ਸਤਿ ਸ਼੍ਰੀ ਅਕਾਲ ਜੀ, Canada news bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਸੂਰਜ ਗ੍ਰਹਿਣ ਲੱਗਣ ਤੋਂ ਬਾਅਦ ਅੱਖਾਂ ਦੇ ਨੁਕਸਾਨ ਦੇ ਕਈ ਮਾਮਲੇ ਆਏ ਸਾਹਮਣੇ। 8 ਅਪ੍ਰੈਲ ਨੂੰ Canada ਦੇ ਵਿੱਚ ਲੱਗਿਆ ਸੀ ਪੂਰਨ ਸੂਰਜ ਗ੍ਰਹਿਣ। Canada ਸਰਕਾਰ ਨੇ ਵੱਡੀ ਗਿਣਤੀ 'ਚ ਵਿਜ਼ਟਰ ਵੀਜ਼ੇ ਕੀਤੇ ਜਾਰੀ, ਹੁਣ ਝੱਲਣੀ ਪੈ ਰਹੀ ਹੈ ਵੱਡੀ ਮੁਸੀਬਤ। ਟਿਕਟਾਂ ਦੀ ਧੋਖਾਧੜੀ ਮਾਮਲੇ ਦੇ ਵਿੱਚ ਪੁਲਿਸ ਨੇ ਦੂਜੇ ਵਿਅਕਤੀ ਦੀ ਤਸਵੀਰ ਕੀਤੀ ਜਾਰੀ। ਇਸ ਤੋਂ ਪਹਿਲਾਂ ਪੰਜਾਬੀ ਨੌਜਵਾਨ ਤੇ ਲੱਗੇ ਸਨ ਧੋਖਾਧੜੀ ਕਰਨ ਦੇ ਦੋਸ਼। 30 ਤੋਂ ਵੱਧ ਡਰਾਈਵਿੰਗ ਦੇ ਦੋਸ਼ਾਂ ਹੇਠ ਪੰਜਾਬੀ ਮੂਲ ਦਾ ਵਿਅਕਤੀ ਗ੍ਰਿਫਤਾਰ। ਪੁਲਿਸ ਨੇ ਡਰਾਈਵਿੰਗ ਕਰਨ ਵਾਲੇ ਅਪਰਾਧੀ ਨੂੰ ਉਮਰ ਭਰ ਲਈ ਲਗਾਈ ਸੀ ਪਾਬੰਦੀ। ਤੇ ਹੁਣ ਖਬਰਾਂ ਵਿਸਥਾਰ ਨਾਲ। 8 ਅਪ੍ਰੈਲ ਨੂੰ Canada ਦੇ ਕਈ ਹਿੱਸਿਆਂ ਵਿੱਚ ਪੂਰਨ ਸੂਰਜ ਗ੍ਰਹਿਣ ਲੱਗਾ ਸੀ, ਜਿਸ ਦੌਰਾਨ ਚਾਰੇ ਪਾਸੇ ਹਨੇਰਾ ਹੀ ਹਨੇਰਾ ਛਾ ਗਿਆ ਸੀ। ਲੱਖਾਂ ਕੈਨੇਡੀਅਨਸ ਨੇ ਦੁਰਲੱਭ ਪੂਰਨ ਸੂਰਜ ਗ੍ਰਹਿਣ ਦੇਖਿਆ ਸੀ, ਜਿਸ ਤੋਂ ਬਾਅਦ ਅੱਖਾਂ ਦੀਆਂ ਸਮੱਸਿਆਵਾਂ ਦੇ ਮਾਮਲੇ ਸਾਹਮਣੇ ਆ ਰਹੇ ਨੇ। ਕਿਊਬੈਕ ਵਿੱਚ ਸੂਰਜ ਗ੍ਰਹਿਣ ਨਾਲ ਸੰਬੰਧਿਤ ਅੱਖਾਂ ਦੇ ਨੁਕਸਾਨ ਦੇ 40 ਮਾਮਲੇ ਸਾਹਮਣੇ ਆਏ ਨੇ। ਕਿਊਬੈਕ ਵਿੱਚ ਅੱਖਾਂ ਦੇ ਮਾਹਰਾਂ ਨੇ 8 ਅਪ੍ਰੈਲ ਨੂੰ ਲੱਗੇ ਸੂਰਜ ਗ੍ਰਹਿਣ ਨਾਲ ਸੰਬੰਧਿਤ ਅੱਖਾਂ ਦੇ ਨੁਕਸਾਨ ਦੇ 40 ਮਾਮਲਿਆਂ ਦੀ ਪੁਸ਼ਟੀ ਕੀਤੀ ਹੈ ਅਤੇ ਸਿਹਤ ਅਧਿਕਾਰੀਆਂ ਦਾ ਕਹਿਣਾ ਹੈ ਕਿ ਹੋਰ ਮਾਮਲੇ ਵੀ ਸਾਹਮਣੇ ਆ ਸਕਦੇ ਨੇ। ਕਿਊਬੈਕ ਦੇ ਸਿਹਤ ਅਤੇ ਸਮਾਜਿਕ ਸੇਵਾਵਾਂ ਦੇ ਮੰਤਰਾਲੇ ਦਾ ਦਾਅਵਾ ਹੈ ਕਿ ਸੂਰਜ ਗ੍ਰਹਿਣ ਨਾਲ ਜੁੜੀਆਂ ਅੱਖਾਂ ਦੀਆਂ ਸੱਟਾਂ ਲਈ ਪਹਿਲੀ ਵਾਰ ਕਦਮ ਚੁੱਕਿਆ ਗਿਆ ਹੈ। ਮਾਹਿਰਾਂ ਦੁਆਰਾ ਰਨੀਆਂ ਦੀ ਸੋਜਿਸ਼, ਸੂਰਜੀ ਰੇਡੀਏਸ਼ਨ ਤੋਂ ਰੈਟੀਨਾ ਨੂੰ ਨੁਕਸਾਨ ਆਦਿ ਦੇ ਮਾਮਲਿਆਂ ਦੀ ਪੁਸ਼ਟੀ ਕੀਤੀ ਗਈ ਹੈ। ਸੋਮਵਾਰ ਤੱਕ 40 ਮਾਮਲੇ ਸਾਹਮਣੇ ਆਏ ਸਨ। ਇਹਨਾਂ ਵਿੱਚੋਂ 12 ਮੌਂਟਰੇਗੀ ਖੇਤਰ ਵਿੱਚ, 6 ਮੌਂਟਰੀਅਲ ਵਿੱਚ ਅਤੇ 8 ਪੂਰਬੀ ਟਾਊਨਸ਼ਿਪ ਦੇ ਵਿੱਚ ਮਾਮਲੇ ਦੱਸੇ ਜਾ ਰਹੇ ਨੇ। ਸਿਹਤ ਮੰਤਰਾਲੇ ਦੇ ਬੁਲਾਰੇ ਦਾ ਕਹਿਣਾ ਹੈ ਕਿ 40 ਹਜੇ ਵੀ ਇੱਕ ਘੱਟ ਅੰਦਾਜ਼ਾ ਹੋ ਸਕਦਾ ਹੈ, ਕਿਉਂਕਿ ਆਪਟੋਮੈਟਰੀ ਕਲੀਨਿਕਾਂ ਤੋਂ ਇਕੱਤਰ ਕੀਤਾ ਗਿਆ ਡੇਟਾ ਸਵੈ ਇੱਛਤ ਆਧਾਰ ਤੇ ਜਮ੍ਹਾਂ ਕੀਤਾ ਜਾਂਦਾ ਹੈ ਅਤੇ ਰਿਪੋਰਟਿੰਗ ਵਿੱਚ ਦੇਰੀ ਹੋ ਸਕਦੀ ਹੈ। ਉਹਨਾਂ ਦੇ ਮੁਤਾਬਿਕ ਸਾਰੇ ਲੋਕ ਚਿੰਤਾ ਹੋਣ ਤੇ ਕਲੀਨਿਕਾਂ ਦੇ ਵਿੱਚ ਨਹੀਂ ਜਾਂਦੇ। ਸੋਮਵਾਰ 8 ਅਪ੍ਰੈਲ ਨੂੰ ਉੱਤਰੀ ਅਮਰੀਕਾ ਨੇ 7 ਸਾਲਾਂ ਵਿੱਚ ਪਹਿਲੀ ਵਾਰ ਪੂਰਨ ਸੂਰਜ ਗ੍ਰਹਿਣ ਦਾ ਅਨੁਭਵ ਕੀਤਾ। ਉੱਤਰੀ ਅਮਰੀਕਾ ਵਿੱਚ ਅਗਲਾ ਪੂਰਨ ਸੂਰਜ ਗ੍ਰਹਿਣ 23 ਅਗਸਤ 2044 ਤੱਕ ਨਹੀਂ ਲੱਗੇਗਾ। ਚੰਦਰਮਾ ਸੂਰਜ ਦੇ ਸਾਹਮਣੇ ਆਇਆ ਅਤੇ ਕੁਝ ਸਮੇਂ ਲਈ ਧਰਤੀ ਦੇ ਕੁਝ ਹਿੱਸਿਆਂ ਤੇ ਹਨੇਰਾ ਹੀ ਹਨੇਰਾ ਛਾ ਗਿਆ। Canada ਦੇ ਵਿੱਚ Ontario, Quebec, New Brunswick, Nova Scotia, PEI ਅਤੇ ਨਿਊ ਫਾਊਂਡਲੈਂਡ ਐਂਡ ਲੈਬਰਾਡੋਰ ਵਿੱਚ ਲੋਕਾਂ ਨੇ ਪੂਰਨ ਗ੍ਰਹਿਣ ਅਤੇ ਬਾਕੀਆਂ ਨੇ ਅੰਸ਼ਕ ਸੂਰਜ ਗ੍ਰਹਿਣ ਦਾ ਅਨੁਭਵ ਕੀਤਾ। ਡਾਕਟਰ ਸਿੰਥੀਆ ਕਿਆਨ, ਜੋ ਕਿ ਮੌਂਟਰੀਅਲ ਵਿੱਚ ਰੈਟੀਨਾ ਦੇ ਮਾਹਿਰ ਨੇ, ਉਹਨਾਂ ਦੇ ਮੁਤਾਬਿਕ ਸੱਟਾਂ ਦੇ ਅੰਕੜੇ ਹਜੇ ਵੀ ਸ਼ੁਰੂਆਤੀ ਨੇ ਅਤੇ ਇਹ ਸਪਸ਼ਟ ਨਹੀਂ ਹੈ ਕਿ ਸੱਟਾਂ ਕਿੰਨੀਆਂ ਮਹੱਤਵਪੂਰਨ ਨੇ ਜਾਂ ਸੂਬੇ ਵਿੱਚ ਕਿੱਥੇ-ਕਿੱਥੇ ਲੋਕ ਜ਼ਖਮੀ ਹੋਏ ਨੇ। ਡਾਕਟਰ ਦਾ ਕਹਿਣਾ ਹੈ ਕਿ ਗ੍ਰਹਿਣ ਇੱਕ ਦੁਰਲੱਭ ਘਟਨਾ ਹੈ, ਇਸ ਲਈ ਇਹ ਪਹਿਲੀ ਵਾਰ ਹੈ ਜਦੋਂ ਪੂਰੇ ਸੂਬੇ ਵਿੱਚ ਇਸ ਤਰ੍ਹਾਂ ਦਾ ਵਿਸਥਾਰਪੂਰਵਕ ਅੰਕੜੇ ਇਕੱਠੇ ਕੀਤੇ ਗਏ ਹੋਣ। ਗੌਰਤਲਬ ਹੈ ਕਿ ਸੂਰਜ ਗ੍ਰਹਿਣ ਨੂੰ ਨੰਗੀ ਅੱਖ ਨਾਲ ਦੇਖਣਾ ਹਮੇਸ਼ਾ ਖਤਰਨਾਕ ਹੁੰਦਾ ਹੈ। ਪੁਲਾੜ ਏਜੰਸੀਆਂ ਅਤੇ ਨੇਤਰ ਵਿਗਿਆਨੀ ਇਸ ਗੱਲ ਨਾਲ ਸਹਿਮਤ ਨੇ ਕਿ ਪ੍ਰਮਾਣਿਤ ਸੁਰੱਖਿਆ ਐਨਕਾਂ ਜਾਂ ਲੈਂਸ ਤੋਂ ਬਿਨਾਂ ਸੂਰਜ ਨੂੰ ਦੇਖਣ ਨਾਲ ਅੱਖਾਂ ਨੂੰ ਹਮੇਸ਼ਾ ਵਾਸਤੇ ਨੁਕਸਾਨ ਹੋ ਸਕਦਾ ਹੈ।
ਕੈਨੇਡੀਅਨ ਸਪੇਸ ਏਜੰਸੀ ਅਤੇ ਨਾਸਾ ਦੋਵਾਂ ਨੇ ਅੱਖਾਂ ਦੀ ਸੁਰੱਖਿਆ ਲਈ ਵਿਸਤ੍ਰਿਤ ਸਲਾਹ ਦਿੱਤੀ ਸੀ। ਡਾਕਟਰ ਦਾ ਕਹਿਣਾ ਹੈ ਕਿ 2017 ਗ੍ਰਹਿਣ ਤੋਂ ਬਾਅਦ ਯੂਐਸ ਵਿੱਚ ਗੰਭੀਰ ਸੋਲਰ ਰੈਟੀਨੋਪੈਥੀ ਦੇ 100 ਤੋਂ ਵੱਧ ਕੇਸ ਰਿਪੋਰਟ ਕੀਤੇ ਗਏ ਨੇ। ਅੱਖਾਂ ਦੇ ਮਾਹਰ ਡਾਕਟਰ ਰਾਲਫ ਚਾਓ ਦਾ ਕਹਿਣਾ ਹੈ ਕਿ ਜੇ ਤੁਸੀਂ ਸੂਰਜ ਨੂੰ ਅਸੁਰੱਖਿਅਤ ਤੌਰ ਤੇ ਦੇਖਦੇ ਹੋ ਤਾਂ ਤੁਸੀਂ ਬਹੁਤ ਜਲਦੀ ਇੱਕ ਥ੍ਰੈਸ਼ ਹੋਲਡ ਐਕਸਪੋਜ਼ਰ ਤੱਕ ਪਹੁੰਚ ਸਕਦੇ ਹੋ। ਜ਼ਿਕਰਯੋਗ ਹੈ ਕਿ ਬਹੁਤ ਸਾਰੇ ਸਟੋਰਾਂ ਉੱਤੇ ਗ੍ਰਹਿਣ ਲਈ ਬਣੀਆਂ ਵਿਸ਼ੇਸ਼ ਐਨਕਾਂ ਵੇਚੀਆਂ ਜਾਂਦੀਆਂ ਨੇ। ਲੋਕਾਂ ਨੂੰ ਸਿਰਫ ਮਨਜ਼ੂਰਸ਼ੁਦਾ ਅਤੇ ਸੁਰੱਖਿਅਤ ਐਨਕਾਂ ਜਾਂ ਲੈਂਸ ਰਾਹੀਂ ਹੀ ਸੂਰਜ ਨੂੰ ਦੇਖਣ ਦੀ ਸਲਾਹ ਦਿੱਤੀ ਗਈ ਸੀ, ਪਰ ਇਸ ਦੇ ਬਾਵਜੂਦ ਵੀ ਕੁਝ ਮਾਮਲੇ ਨੇ ਜੋ ਸਾਹਮਣੇ ਆ ਰਹੇ ਨੇ ਤੇ ਇਹਨਾਂ ਦੀ ਗਿਣਤੀ ਹੋਰ ਵਧਣ ਦੀ ਉਮੀਦ ਕੀਤੀ ਜਾ ਰਹੀ ਹੈ। Canada ਸਰਕਾਰ ਨੇ ਵੱਡੀ ਗਿਣਤੀ 'ਚ ਵਿਜ਼ਟਰ ਵੀਜ਼ੇ ਜਾਰੀ ਕੀਤੇ ਨੇ, ਜਿਸ ਤੋਂ ਬਾਅਦ ਵੱਡੀ ਮੁਸੀਬਤ ਖੜ੍ਹੀ ਹੋ ਗਈ ਹੈ। ਵਿਜ਼ਟਰ ਵੀਜ਼ਾ ਦੀਆਂ ਸ਼ਰਤਾਂ ਵਿੱਚ ਢਿੱਲ ਦੇਣੀ Canada ਦੇ ਇਮੀਗ੍ਰੇਸ਼ਨ ਵਿਭਾਗ ਨੂੰ ਸੰਭਾਵਿਤ ਤੌਰ ਤੇ ਮਹਿੰਗੀ ਪਈ ਹੈ ਅਤੇ ਹੁਣ ਇਸ ਦੇ ਅਣਕਿਆਸੇ ਸਿੱਟੇ ਸਾਹਮਣੇ ਆ ਰਹੇ ਨੇ। ਟੋਰਾਂਟੋ ਸਟਾਰ ਵੱਲੋਂ ਸਰਕਾਰੀ ਦਸਤਾਵੇਜ਼ਾਂ ਦੇ ਹਵਾਲੇ ਨਾਲ ਪ੍ਰਕਾਸ਼ਿਤ ਰਿਪੋਰਟ ਮੁਤਾਬਿਕ ਸਪੈਸ਼ਲ ਪ੍ਰੋਗਰਾਮ ਦੌਰਾਨ ਵਿਜ਼ਟਰ ਵੀਜ਼ਾ ਹਾਸਲ ਕਰਨ ਵਾਲੇ 1,52,400 ਲੋਕਾਂ ਵਿੱਚੋਂ 19,400 ਨੇ Canada ਵਿੱਚ ਪਨਾਹ ਦਾ ਦਾਅਵਾ ਪੇਸ਼ ਕਰ ਦਿੱਤਾ ਹੈ। ਸਿਰਫ ਇੱਥੇ ਹੀ ਬਸ ਨਹੀਂ ਹੋ ਰਹੀ, ਸੁਪਰ ਵੀਜ਼ਾ ਤੇ ਆਏ ਕੁਝ ਵਿਦੇਸ਼ੀ ਨਾਗਰਿਕ ਵੀ ਪੱਕੇ ਤੌਰ ਤੇ ਇੱਥੇ ਰਹਿਣ ਦੀ ਇੱਛਾ ਜਤਾ ਰਹੇ ਨੇ। ਇਮੀਗ੍ਰੇਸ਼ਨ ਮਾਹਿਰਾਂ ਮੁਤਾਬਕ ਇਹ ਅੰਕੜਾ ਬਹੁਤ ਜ਼ਿਆਦਾ ਹੋ ਰਿਹਾ ਹੈ, ਕਿਉਂਕਿ 2019 ਤੱਕ 57 ਲੱਖ ਟੈਂਪਰੇਰੀ ਰੈਜ਼ੀਡੈਂਟ ਵੀਜ਼ੇ ਜਾਰੀ ਕੀਤੇ ਗਏ ਨੇ, ਜਿਨ੍ਹਾਂ ਵਿੱਚੋਂ 58,378 ਨੇ ਮੁਲਕ ਵਿੱਚ ਪਨਾਹ ਮੰਗੀ ਏ। ਇਸ ਅੰਕੜੇ ਵਿੱਚ ਇੰਟਰਨੈਸ਼ਨਲ ਸਟੂਡੈਂਟ, ਵਿਦੇਸ਼ੀ ਕਾਮੇ ਅਤੇ ਅਮਰੀਕਾ ਦੇ ਰਸਤੇ ਦਾਖਲ ਹੋਏ ਗੈਰ ਕਾਨੂੰਨੀ ਪ੍ਰਵਾਸੀ ਵੀ ਸ਼ਾਮਿਲ ਸਨ, ਜਿਸ ਦੇ ਮੱਦੇਨਜ਼ਰ ਵਿਜ਼ਟਰ ਵੀਜ਼ਾ ਤੇ ਆਏ ਲੋਕਾਂ ਵੱਲੋਂ ਪਨਾਹ ਮੰਗਣ ਦਾ ਅੰਕੜਾ ਜ਼ਿਆਦਾ ਨਹੀਂ ਬਣਦਾ। Canada ਵਿੱਚ 2023 ਦੌਰਾਨ 1,38,000 ਅਸਾਈਲਮ ਕਲੇਮ, ਮਤਲਬ ਸ਼ਰਨ ਦੇ ਦਾਅਵੇ ਦਾਖਲ ਕੀਤੇ ਗਏ, ਜਿਨ੍ਹਾਂ ਵਿਜ਼ਟਰ ਵੀਜ਼ਾ ਵਾਲੇ ਤਕਰੀਬਨ 14% ਬਣਦੇ ਨੇ। ਇਹ ਅੰਕੜਾ ਹੋਰ ਵਧਣ ਦਾ ਖਦਸ਼ਾ ਜ਼ਾਹਿਰ ਕੀਤਾ ਜਾ ਰਿਹਾ ਹੈ, ਕਿਉਂਕਿ ਵੀਜ਼ਾ ਐਕਸਪਾਇਰ ਹੋਣ ਦੀ ਸੂਰਤ ਵਿੱਚ ਹੋਰ ਜ਼ਿਆਦਾ ਵਿਦੇਸ਼ੀ ਨਾਗਰਿਕ ਰਿਫਿਊਜੀ ਕਲੇਮ ਦਾਇਰ ਕਰਨਗੇ। ਕੈਲਗਰੀ ਦੇ ਇਮੀਗ੍ਰੇਸ਼ਨ ਵਕੀਲ ਨੇ ਦੱਸਿਆ ਹੈ ਕਿ ਵਿਜ਼ਟਰ ਵੀਜ਼ਾ ਦਾ ਸਪੈਸ਼ਲ ਪ੍ਰੋਗਰਾਮ ਦਸੰਬਰ ਵਿੱਚ ਖਤਮ ਹੋ ਗਿਆ ਅਤੇ ਇਸ ਤਹਿਤ 6 ਮਹੀਨੇ ਦਾ ਵੀਜ਼ਾ ਦਿੱਤਾ ਜਾਂਦਾ ਸੀ। ਆਉਣ ਵਾਲੇ ਦਿਨਾਂ ਵਿੱਚ ਹਜ਼ਾਰਾਂ ਵਿਦੇਸ਼ੀਆਂ ਦੇ ਵੀਜ਼ੇ ਖਤਮ ਹੋਣਗੇ ਅਤੇ ਅਸਾਈਲਮ ਦੇ ਦਾਅਵਿਆਂ ਵਿੱਚ ਮੋਟਾ ਵਾਧਾ ਵੇਖਣ ਨੂੰ ਮਿਲੇਗਾ। ਇੱਥੇ ਦੱਸ ਦਈਏ ਕਿ 28 ਫਰਵਰੀ 2023 ਤੋਂ 7 ਦਸੰਬਰ 2023 ਤੱਕ ਲਾਗੂ ਰਹੇ ਸਪੈਸ਼ਲ ਪ੍ਰੋਗਰਾਮ ਦੌਰਾਨ ਵਿੱਤੀ ਸਰੋਤਾਂ ਦੇ ਸਬੂਤ ਪੇਸ਼ ਕਰਨ ਦੀ ਕੋਈ ਬੰਦਿਸ਼ ਨਹੀਂ ਸੀ। ਸਪੈਸ਼ਲ ਪ੍ਰੋਗਰਾਮ ਲਾਗੂ ਕਰਦਿਆਂ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਇੱਕ ਸਰਕਾਰੀ ਨੋਟ ਲਿਖਿਆ ਸੀ ਕਿ ਕਰੋਨਾ ਮਹਾਮਾਰੀ ਲੰਘ ਚੁੱਕੀ ਹੈ ਅਤੇ ਕੌਮਾਂਤਰੀ ਆਵਾਜਾਈ ਵਿੱਚ ਤੇਜ਼ੀ ਆ ਰਹੀ ਹੈ, ਜਿਸ ਦੇ ਮੱਦੇਨਜ਼ਰ ਮੁਲਕ ਦੇ ਅਰਥਚਾਰੇ ਵੱਲ ਧਿਆਨ ਕੇਂਦਰਿਤ ਕੀਤਾ ਜਾ ਰਿਹਾ ਹੈ। ਸੈਲਾਨੀਆਂ, ਕਾਰੋਬਾਰੀਆਂ ਅਤੇ ਫੈਮਿਲੀ ਵਿਜ਼ਟਰਸ ਦੀ ਆਵਾਜਾਈ ਦਾ ਫਾਇਦਾ ਲੈਣ ਵਾਸਤੇ ਵੀਜ਼ਾ ਪ੍ਰੋਸੈਸਿੰਗ ਦਾ ਸਮਾਂ ਘਟਾਇਆ ਜਾ ਰਿਹਾ ਹੈ। ਦੂਜੇ ਪਾਸੇ Canadian Association of Refugee Lawyers ਦੇ ਬੁਲਾਰੇ ਅਤੇ ਇਮੀਗ੍ਰੇਸ਼ਨ ਵਕੀਲ ਨੇ ਕਿਹਾ ਕਿ ਅਸਲੀਅਤ ਇਹ ਹੈ ਕਿ ਜਦੋਂ ਲੋਕ ਆਵਾਜਾਈ ਕਰਨ ਤੋਂ ਅਸਮਰੱਥ ਸਨ ਤਾਂ ਉਹਨਾਂ ਨੂੰ ਆਪਣੇ ਜੱਦੀ ਮੁਲਕ ਵਿੱਚ ਵਧੀਕੀਆਂ ਬਰਦਾਸ਼ਤ ਕਰਨੀਆਂ ਪਈਆਂ।
ਆਖਰਕਾਰ ਜਦੋਂ ਉਹਨਾਂ ਨੂੰ ਮੌਕਾ ਮਿਲਿਆ ਤਾਂ ਉਹਨਾਂ ਨੇ Canada ਵਿੱਚ ਆ ਕੇ ਪਨਾਹ ਮੰਗ ਲਈ। ਇਹ ਕੁਦਰਤੀ ਵਰਤਾਰਾ ਹੀ ਹੈ ਕਿ ਵਿਜ਼ਟਰ ਵੀਜ਼ਾ ਲੈ ਕੇ Canada ਆਉਣ ਵਾਲਿਆਂ ਵਿੱਚੋਂ ਕਈਆਂ ਦਾ ਮਕਸਦ ਇੱਥੇ ਪਨਾਹ ਹਾਸਲ ਕਰਨਾ ਹੀ ਹੁੰਦਾ ਹੈ। ਇਸ ਤੋਂ ਇਲਾਵਾ ਜਦੋਂ ਵਿਜ਼ਟਰ ਵੀਜ਼ਾ ਦੇ ਨਿਯਮਾਂ ਵਿੱਚ ਢਿੱਲ ਦਿੱਤੀ ਗਈ, ਉਦੋਂ ਹੀ ਆਟਵਾ ਅਤੇ ਵਾਸ਼ਿੰਗਟਨ ਵੱਲੋਂ ਦੁਵੱਲੇ ਸਰਹੱਦੀ ਸਮਝੌਤੇ ਦਾ ਘੇਰਾ ਵਧਾ ਦਿੱਤਾ ਗਿਆ, ਜਦਕਿ ਇਸ ਤੋਂ ਪਹਿਲਾਂ ਜ਼ਮੀਨੀ ਰਸਤੇ ਆਉਣ ਵਾਲਿਆਂ ਦੀ ਗਿਣਤੀ ਜ਼ਿਆਦਾ ਹੁੰਦੀ ਸੀ। ਵਕੀਲ ਨੇ ਇਹ ਵੀ ਦੱਸਿਆ ਹੈ ਕਿ ਫੈਡਰਲ ਸਰਕਾਰ ਕੋਲ ਕਈ ਰਾਹ ਮੌਜੂਦ ਨੇ, ਜਿਨ੍ਹਾਂ ਵਿੱਚ ਅਰਜ਼ੀਆਂ ਵਾਪਸ ਕਰਨਾ ਅਤੇ ਬੈਕਲੌਗ ਵਿੱਚ ਫਸੇ ਬਿਨੈਕਾਰਾਂ ਨੂੰ ਵੀਜ਼ਾ ਫੀਸ ਵਾਪਸ ਕਰਨੀ ਸ਼ਾਮਿਲ ਹੈ, ਜਾਂ ਫਿਰ ਸਿੱਧੇ ਤੌਰ ਤੇ ਇਹ ਐਲਾਨ ਕਰ ਦਿੱਤਾ ਜਾਵੇ ਕਿ ਬੈਕਲੌਗ ਕਾਫੀ ਵੱਧ ਚੁੱਕਾ ਹੈ ਅਤੇ ਜੇ ਕੋਈ ਉਡੀਕ ਕਰ ਸਕਦਾ ਹੈ ਤਾਂ ਠੀਕ ਹੈ। ਇਸ ਵੇਲੇ Canada ਦੇ ਇਮੀਗ੍ਰੇਸ਼ਨ ਵਿਭਾਗ ਕੋਲ 11,44,000 ਅਰਜ਼ੀਆਂ ਬਕਾਇਆ ਨੇ ਅਤੇ ਇਹ ਅੰਕੜਾ ਫਰਵਰੀ 2023 ਦੇ ਮੁਕਾਬਲੇ 64% ਹੇਠਾਂ ਆਇਆ ਹੈ। ਦੱਸ ਦਈਏ ਕਿ ਹਰ ਸਾਲ Canada ਜਾਣ ਵਾਲਿਆਂ ਦੀ ਗਿਣਤੀ ਵਿੱਚ ਭਾਰੀ ਵਾਧਾ ਵੇਖਣ ਨੂੰ ਮਿਲ ਰਿਹਾ ਹੈ ਤੇ ਸਰਕਾਰ ਨੇ ਇਸ ਦੀ ਕਟੌਤੀ ਕਰਨੀ ਸ਼ੁਰੂ ਕਰ ਦਿੱਤੀ ਹੈ। ਪੀਲ ਰੀਜਨਲ ਪੁਲਿਸ 2022 ਅਤੇ 2024 ਦੇ ਵਿਚਾਲੇ ਗ੍ਰੇਟਰ ਟੋਰਾਂਟੋ ਏਰੀਆ ਵਿੱਚ ਸੰਗੀਤ ਅਤੇ ਖੇਡ ਸਮਾਗਮ ਦੀਆਂ ਟਿਕਟਾਂ ਦੀ ਧੋਖਾਧੜੀ ਨਾਲ ਵਿਕਰੀ ਦੇ ਸੰਬੰਧ ਵਿੱਚ ਇੱਕ ਅਗਾਊਂ ਫੀਸ ਘੁਟਾਲੇ ਵਿੱਚ ਸ਼ਾਮਿਲ ਹੋਣ ਵਾਲੇ ਦੂਜੇ ਵਿਅਕਤੀ ਜਾਰਡਨ ਕੋਰਡੇਰੀਓ ਦੀ ਫੋਟੋ ਜਾਰੀ ਕਰ ਰਹੀ ਹੈ। ਇਸ ਮਾਮਲੇ ਵਿੱਚ ਪੁਲਿਸ ਨੇ ਪਹਿਲਾਂ ਇੱਕ ਪੰਜਾਬੀ ਨੌਜਵਾਨ ਤੇ ਵੀ ਦੋਸ਼ ਲਗਾਏ ਹੋਏ ਨੇ। ਫਰਵਰੀ 2024 ਵਿੱਚ ਟੋਰਾਂਟੋ ਦੇ 37 ਸਾਲਾ ਵਸਨੀਕ ਜਸਪਾਲ ਥਿਆੜਾ ਅਤੇ ਮਿਸੀਸਾਗਾ ਦੇ 29 ਸਾਲਾ ਵਸਨੀਕ ਜਾਰਡਨ ਕੋਰਡੇਰੋ ਦੀ ਕਈ ਧੋਖਾਧੜੀ ਦੀਆਂ ਰਿਪੋਰਟਾਂ ਪ੍ਰਾਪਤ ਹੋਣ ਤੋਂ ਬਾਅਦ ਇੱਕ ਵਿਆਪਕ ਜਾਂਚ ਸ਼ੁਰੂ ਕੀਤੀ ਗਈ। ਦੋਸ਼ ਲਗਾਏ ਗਏ ਨੇ ਕਿ ਇਹਨਾਂ ਵਿਅਕਤੀਆਂ ਨੇ ਨਿੱਜੀ ਸੰਬੰਧਾਂ ਅਤੇ ਸੋਸ਼ਲ ਮੀਡੀਆ ਦੇ ਰਾਹੀਂ ਕਈ ਵਿਅਕਤੀਆਂ ਦੇ ਨਾਲ ਸੰਪਰਕ ਕਾਇਮ ਕੀਤਾ। ਜਦੋਂ ਪੀੜਤਾਂ ਨੇ ਜਸਪਾਲ ਥਿਆੜਾ ਤੇ ਜਾਰਡਨ ਕੋਰਡੇਰੋ ਨੂੰ ਸੰਗੀਤ ਸਮਾਰੋਹ ਦੀਆਂ ਟਿਕਟਾਂ ਲਈ ਭੁਗਤਾਨ ਕੀਤਾ ਤਾਂ ਉਹਨਾਂ ਨੂੰ ਜਾਇਜ਼ ਅਤੇ ਨਾਮਵਰ ਟਿਕਟਾਂ ਦੀ ਵਿਕਰੀ ਕਰਨ ਵਾਲੀਆਂ ਕੰਪਨੀਆਂ ਦੇ ਰੂਪ ਵਿੱਚ ਈਮੇਲਾਂ ਅਤੇ ਰਸੀਦਾਂ ਪ੍ਰਾਪਤ ਹੋਈਆਂ। ਜਾਂਚਕਰਤਾਵਾਂ ਦਾ ਮੰਨਣਾ ਹੈ ਕਿ ਇਹਨਾਂ ਘਟਨਾਵਾਂ ਵਿੱਚ ਪੀੜਤਾਂ ਨੂੰ $1 ਲੱਖ ਤੋਂ ਵੱਧ ਦਾ ਵਿੱਤੀ ਨੁਕਸਾਨ ਹੋਇਆ ਹੈ। ਜਾਂਚਕਰਤਾਵਾਂ ਦਾ ਇਹ ਵੀ ਕਹਿਣਾ ਹੈ ਕਿ ਹੋਰ ਵੀ ਪੀੜਤ ਹੋ ਸਕਦੇ ਨੇ ਜੋ ਹਜੇ ਤੱਕ ਸਾਹਮਣੇ ਨਹੀਂ ਆਏ। ਜਸਪਾਲ ਥਿਆੜਾ ਅਤੇ ਜਾਰਡਨ ਕੋਰਡੇਰੋ ਦੀ ਫੋਟੋ ਪੁਲਿਸ ਨੇ ਸਾਹਮਣੇ ਜਾਰੀ ਕੀਤੀ ਹੈ। ਪੀਲ ਰੀਜਨਲ ਪੁਲਿਸ ਇਵੈਂਟ ਦੀਆਂ ਟਿਕਟਾਂ ਖਰੀਦਣ ਬਾਰੇ ਵਿਚਾਰ ਕਰਦੇ ਸਮੇਂ ਕੁਝ ਸੁਝਾਅ ਵੀ ਸਾਂਝੇ ਕਰਨਾ ਚਾਹੁੰਦੀ ਹੈ। ਪੁਲਿਸ ਦਾ ਕਹਿਣਾ ਹੈ ਕਿ ਨਾਮਵਰ ਸਰੋਤਾਂ ਤੋਂ ਹੀ ਟਿਕਟਾਂ ਖਰੀਦੋ। ਉਹਨਾਂ ਨੇ ਜਨਤਾ ਦੇ ਮੈਂਬਰਾਂ ਨੂੰ ਅਧਿਕਾਰਿਤ ਟਿਕਟ ਵਿਕਰੇਤਾਵਾਂ ਅਤੇ ਭਰੋਸੇਯੋਗ ਰੀਸੇਲ ਪਲੇਟਫਾਰਮਾਂ ਤੋਂ ਟਿਕਟ ਖਰੀਦਣ ਲਈ ਉਤਸ਼ਾਹਿਤ ਕੀਤਾ ਹੈ। ਉਹਨਾਂ ਕਿਹਾ ਕਿ ਪ੍ਰਮਾਣਿਕਤਾ ਦੀ ਵੀ ਪੁਸ਼ਟੀ ਕੀਤੀ ਜਾਵੇ। ਪੁਲਿਸ ਨੇ ਅਧਿਕਾਰਿਤ ਵੈਬਸਾਈਟ ਰਾਹੀਂ ਤਸਦੀਕ ਕਰਕੇ ਜਾਂ ਪ੍ਰਬੰਧਕ ਨੂੰ ਸਿੱਧਾ ਕਾਲ ਕਰਕੇ ਟਿਕਟ ਦੇ ਵੇਰਵਿਆਂ ਦੀ ਦੋ ਵਾਰ ਜਾਂਚ ਕਰਨ ਦੇ ਵਾਸਤੇ ਆਖਿਆ ਹੈ। ਇਸ ਦੇ ਨਾਲ ਹੀ ਪੁਲਿਸ ਦਾ ਕਹਿਣਾ ਹੈ ਕਿ ਇਹ ਯਕੀਨੀ ਬਣਾਇਆ ਜਾਵੇ ਕਿ ਤੁਸੀਂ ਸਹੀ ਭੁਗਤਾਨ ਪਲੇਟਫਾਰਮ ਤੇ ਲੈਣ-ਦੇਣ ਕਰ ਰਹੇ ਹੋ। ਉਹਨਾਂ ਪੌਪ-ਅਪ ਵਿਗਿਆਪਨਾਂ ਤੋਂ ਸਾਵਧਾਨੀ ਵਰਤਣ ਲਈ ਕਿਹਾ ਹੈ। ਪੁਲਿਸ ਦਾ ਕਹਿਣਾ ਹੈ ਕਿ ਜੇ ਕੋਈ ਵੀ ਵਿਅਕਤੀ ਧੋਖਾਧੜੀ ਦਾ ਸ਼ਿਕਾਰ ਹੋਇਆ ਹੈ ਤਾਂ ਉਹ ਜ਼ਰੂਰ ਪੁਲਿਸ ਨਾਲ ਸੰਪਰਕ ਕਰੇ।
ਪੁਲਿਸ ਦਾ ਨਾਗਰਿਕਾਂ ਨੂੰ ਇਹ ਵੀ ਕਹਿਣਾ ਹੈ ਕਿ ਸੋਸ਼ਲ ਮੀਡੀਆ ਤੇ ਸ਼ੱਕੀ ਗਤੀਵਿਧੀਆਂ ਜੇਕਰ ਦੇਖੀਆਂ ਜਾਂਦੀਆਂ ਨੇ ਤਾਂ ਪਲੇਟਫਾਰਮ ਜਾਂ ਉਚਿਤ ਅਧਿਕਾਰੀਆਂ ਨੂੰ ਇਸ ਦੀ ਰਿਪੋਰਟ ਕੀਤੀ ਜਾਵੇ। ਜਾਂਚਕਰਤਾਵਾਂ ਦਾ ਮੰਨਣਾ ਹੈ ਕਿ ਵਾਧੂ ਪੀੜਤ ਮੌਜੂਦ ਹੋ ਸਕਦੇ ਨੇ ਜੋ ਪੁਲਿਸ ਦੇ ਸਾਹਮਣੇ ਆਉਣ ਤੋਂ ਝਿਜਕ ਰਹੇ ਨੇ। ਪੁਲਿਸ ਨੇ ਇਸ ਧੋਖਾਧੜੀ ਦੇ ਮਾਮਲੇ ਵਿੱਚ ਹੋਰ ਪੀੜਤਾਂ ਨੂੰ ਅੱਗੇ ਆ ਕੇ ਪੁਲਿਸ ਨੂੰ ਜਾਣਕਾਰੀ ਦੇਣ ਅਤੇ ਮਦਦ ਕਰਨ ਦੀ ਅਪੀਲ ਕੀਤੀ ਹੈ। ਜਾਣਕਾਰੀ ਦੇਣ ਵਾਸਤੇ ਕਿਸੇ ਵੀ ਵਿਅਕਤੀ ਨੂੰ ਫਰਾਡ ਬਿਊਰੋ ਦੇ ਨਾਲ ਸੰਪਰਕ ਕਰਨ ਲਈ ਕਿਹਾ ਜਾਂਦਾ ਹੈ ਜਾਂ ਫਿਰ ਜਾਂਚ ਦੇ ਇੰਚਾਰਜ ਅਧਿਕਾਰੀ ਡਿਟੈਕਟਿਵ ਕਾਂਸਟੇਬਲ ਹੌਲੀਹੌਨ ਦੇ ਨਾਲ ਐਕਸਟੈਂਸ਼ਨ ਤੇ ਵੀ ਗੱਲਬਾਤ ਕੀਤੀ ਜਾ ਸਕਦੀ ਹੈ। ਇਸ ਤੋਂ ਇਲਾਵਾ ਜੇਕਰ ਗੁੰਮਨਾਮ ਤੌਰ ਤੇ ਜਾਣਕਾਰੀ ਦੇਣੀ ਹੈ ਤਾਂ ਪੀਲ ਕ੍ਰਾਈਮ ਸਟਾਪਰਸ ਦੇ ਨਾਲ ਸੰਪਰਕ ਕੀਤਾ ਜਾ ਸਕਦਾ ਹੈ। ਪੀਲ ਰੀਜਨਲ ਪੁਲਿਸ ਭਾਈਚਾਰੇ ਵਿੱਚ ਵਿਅਕਤੀਆਂ ਅਤੇ ਸਮੂਹਾਂ ਦੀ ਸੁਰੱਖਿਆ ਦੇ ਲਈ ਆਪਣੇ ਆਪ ਨੂੰ ਸਮਰਪਿਤ ਦੱਸ ਰਹੀ ਹੈ। Police Canadian anti fraud centre ਅਤੇ ਪੀਲ ਰੀਜਨਲ ਪੁਲਿਸ ਤੇ ਜਾ ਕੇ ਆਪਣੇ ਭਾਈਚਾਰੇ ਨੂੰ ਇਹਨਾਂ ਅਤੇ ਮੌਜੂਦਾ ਸਮੇਂ ਵਿੱਚ ਕੈਨੇਡੀਅਨਾਂ ਨੂੰ ਪ੍ਰਭਾਵਿਤ ਕਰ ਰਹੇ ਹੋਰ ਰੁਝਾਨਾਂ ਬਾਰੇ ਜਾਣਕਾਰੀ ਦੇਣ ਲਈ ਨਾਗਰਿਕਾਂ ਨੂੰ ਉਤਸ਼ਾਹਿਤ ਕਰ ਰਹੀ ਹੈ। ਪੁਲਿਸ ਨੇ ਅਪੀਲ ਕੀਤੀ ਹੈ ਕਿ ਜੇ ਇਹਨਾਂ ਦੋ ਅਪਰਾਧੀ ਵਿਅਕਤੀਆਂ ਦੇ ਵਿੱਚੋਂ ਕਿਸੇ ਸੰਬੰਧੀ ਵੀ ਕੋਈ ਜਾਣਕਾਰੀ ਕਿਸੇ ਨੂੰ ਪਤਾ ਹੈ ਤਾਂ ਪੁਲਿਸ ਦੇ ਨਾਲ ਜ਼ਰੂਰ ਸਾਂਝੀ ਕੀਤੀ ਜਾਵੇ। ਸੇਫਰ ਰੋਡਸ ਟੀਮ ਦੇ ਅਧਿਕਾਰੀਆਂ ਨੇ ਬਰੈਂਪਟਨ ਤੋਂ ਡਰਾਈਵਿੰਗ ਕਰਨ ਵਾਲੇ ਇੱਕ ਅਪਰਾਧੀ ਨੂੰ ਉਮਰ ਭਰ ਲਈ 5 ਪਾਬੰਦੀਆਂ ਦੇ ਅਧੀਨ ਗ੍ਰਿਫਤਾਰ ਕੀਤਾ ਹੈ। ਪੰਜਾਬੀ ਮੂਲ ਦੇ ਵਿਅਕਤੀ ਤੇ ਕਈ ਉਮਰਾਂ ਵਾਸਤੇ ਡਰਾਈਵਿੰਗ ਕਰਨ ਦੀ ਪਾਬੰਦੀ ਲੱਗੀ ਹੋਈ ਸੀ। ਡਰਾਈਵਰ ਨੂੰ ਖਤਰਨਾਕ ਡਰਾਈਵਿੰਗ, ਕਮਜ਼ੋਰ ਆਪਰੇਸ਼ਨ ਅਤੇ ਕਈ ਹੋਰ ਅਪਰਾਧਾਂ ਲਈ ਦੋਸ਼ੀ ਠਹਿਰਾਇਆ ਗਿਆ ਸੀ। ਪੀਲ ਪੁਲਿਸ ਦਾ ਕਹਿਣਾ ਹੈ ਕਿ ਪਿਛਲੇ ਕੁਝ ਸਾਲਾਂ ਵਿੱਚ ਦਰਜਨਾਂ ਵਾਹਨ ਅਪਰਾਧਾਂ ਲਈ ਦੋਸ਼ੀ ਠਹਿਰਾਏ ਜਾਣ ਵਾਲੇ ਇੱਕ ਡਰਾਈਵਰ ਅਪਰਾਧੀ ਨੂੰ ਹੁਣ ਨਵੇਂ ਦੋਸ਼ਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। 2017 ਤੋਂ 41 ਸਾਲਾ ਨਿਰਮਲ ਸਿੰਘ ਨੂੰ 35 ਫੌਜਦਾਰੀ ਜ਼ਾਬਤਾ ਅਤੇ 8 ਸੂਬਾਈ ਅਪਰਾਧ ਐਕਟ ਦੇ ਦੋਸ਼ਾਂ ਵਿੱਚ ਦੋਸ਼ੀ ਠਹਿਰਾਇਆ ਗਿਆ ਹੈ। ਨਿਰਮਲ ਸਿੰਘ ਉੱਤੇ ਮਨਾਹੀ ਦੇ ਦੌਰਾਨ ਆਪਰੇਸ਼ਨ ਕਰਨ ਦੇ 9 ਦੋਸ਼, ਕਮਜ਼ੋਰ ਆਪਰੇਸ਼ਨ ਕਰਨ ਦੇ 2 ਦੋਸ਼, ਖਤਰਨਾਕ ਆਪਰੇਸ਼ਨ ਕਰਨ ਦੇ 2 ਦੋਸ਼, ਦੁਰਘਟਨਾ ਤੋਂ ਬਾਅਦ ਰੋਕਣ ਵਿੱਚ ਅਸਫਲ ਰਹਿਣ ਦਾ ਦੋਸ਼ ਅਤੇ ਪੁਲਿਸ ਤੋਂ ਭੱਜਣ ਦਾ ਦੋਸ਼। ਇਸ ਦੇ ਨਾਲ ਰਿਲੀਜ਼ ਆਰਡਰ ਦੀ ਪਾਲਣਾ ਕਰਨ ਵਿੱਚ ਅਸਫਲ ਰਹਿਣ ਦੇ 3 ਦੋਸ਼, ਪਰਖ ਦੀ ਉਲੰਘਣਾ ਕਰਨ ਦੇ 3 ਦੋਸ਼, ਮੋਟਰ ਵਹੀਕਲ ਦੀ ਚੋਰੀ ਕਰਨ ਦਾ ਦੋਸ਼, ਅਪਰਾਧ ਦੁਆਰਾ ਪ੍ਰਾਪਤ ਕੀਤੀ ਜਾਇਦਾਦ ਦਾ ਕਬਜ਼ਾ ਰੱਖਣ ਦੇ 4 ਦੋਸ਼, ਹਮਲਾ ਕਰਨ ਦੇ 3 ਦੋਸ਼, ਘੋਰ ਧਮਕੀਆਂ ਦੇਣ ਦੇ 2 ਦੋਸ਼, ਸ਼ਰਾਰਤ ਕਰਨ ਦਾ 1 ਦੋਸ਼, ਅਪਰਾਧਿਕ ਪਰੇਸ਼ਾਨੀ ਅਤੇ ਸ਼ਾਂਤੀ ਅਫਸਰ ਨੂੰ ਰੋਕਣ ਦੇ ਦੋਸ਼ ਲਗਾਏ ਗਏ ਨੇ। 11 ਅਪ੍ਰੈਲ 2024 ਨੂੰ SRT ਅਫਸਰਾਂ ਨੇ ਨਿਰਮਲ ਸਿੰਘ ਨੂੰ ਬਰੈਂਪਟਨ ਵਿੱਚ ਲੱਭ ਲਿਆ ਅਤੇ ਉਸ ਨੂੰ ਟੋਰਾਂਟੋ ਪੁਲਿਸ ਸਰਵਿਸ ਵਾਰੰਟ ਦੇ ਆਧਾਰ ਤੇ ਗ੍ਰਿਫਤਾਰ ਕੀਤਾ ਗਿਆ। ਉਸ ਉੱਤੇ ਮੋਟਰ ਵਹੀਕਲ ਦੀ ਚੋਰੀ ਦਾ ਦੋਸ਼, ਮਨਾਹੀ ਦੇ ਦੌਰਾਨ ਆਪਰੇਸ਼ਨ ਕਰਨ ਦੇ 2 ਦੋਸ਼, ਪਰਖ ਦੀ ਉਲੰਘਣਾ ਕਰਨ ਦੇ 6 ਦੋਸ਼ ਲਗਾਏ ਗਏ ਨੇ। ਉਸ ਨੂੰ ਟੋਰਾਂਟੋ ਪੁਲਿਸ ਸਰਵਿਸ ਦੀ ਹਿਰਾਸਤ ਵਿੱਚ ਤਬਦੀਲ ਕਰ ਦਿੱਤਾ ਗਿਆ ਸੀ ਤੇ ਜ਼ਮਾਨਤ ਦੀ ਸੁਣਵਾਈ ਲਈ ਲੰਬਿਤ ਰੱਖਿਆ ਗਿਆ ਸੀ। ਪੀਲ ਖੇਤਰੀ ਪੁਲਿਸ ਦੇ ਉਪ ਮੁਖੀ ਮਾਰਕ ਐਂਡਰਿਊ ਦਾ ਕਹਿਣਾ ਹੈ ਕਿ Peel Regional Police Safer Roads team ਸਰਗਰਮੀ ਨਾਲ ਖਤਰਨਾਕ ਡਰਾਈਵਿੰਗ ਅਪਰਾਧੀਆਂ ਦੀ ਭਾਲ ਕਰ ਰਹੀ ਹੈ ਅਤੇ ਇਸ ਗੈਰ ਕਾਨੂੰਨੀ ਵਿਵਹਾਰ ਨੂੰ ਰੋਕਣ ਲਈ ਭਾਈਵਾਲ ਏਜੰਸੀਆਂ ਦੇ ਨਾਲ ਸਹਿਯੋਗ ਕਰ ਰਹੀ ਹੈ। ਪੁਲਿਸ ਇਨ੍ਹਾਂ ਗੈਰ ਜ਼ਿੰਮੇਵਾਰ ਅਪਰਾਧੀਆਂ ਨੂੰ ਭਾਈਚਾਰੇ ਦੀ ਸੁਰੱਖਿਆ ਨੂੰ ਖਤਰੇ ਦੇ ਵਿੱਚ ਪਾਉਣ ਤੋਂ ਰੋਕਣ ਲਈ ਲੋੜੀਂਦੇ ਸਾਰੇ ਕਾਨੂੰਨੀ ਸਾਧਨਾਂ ਦੀ ਵੀ ਵਰਤੋਂ ਕਰ ਰਹੀ ਹੈ।
Officers from the Road Safety Services Safer Roads team have arrested a prolific driving offender from Brampton who is subject to 5 lifetime driving prohibitions. Since 2017, 41-year-old Nirmal Singh has been convicted of 35 Criminal Code and 8 Provincial Offence Act charges, including the following listed on the screen. On Thursday, April the 11th, 2024, SRT officers located Nirmal Singh in Brampton and arrested him on the strength of several outstanding warrants for theft of a motor vehicle, 2 counts of operation while prohibited, and 6 counts of breach of probation. He was then transferred into the custody of the Toronto Police Service for their outstanding warrants and held in custody for a bail hearing. Anyone with information on incidents like this are asked to call the Peel Regional Police Road Safety Services or Peel Crime Stoppers.
ਇਸ ਦੇ ਨਾਲ ਹੀ ਕਿਸੇ ਵੀ ਵਿਅਕਤੀ ਨੂੰ ਇਸ ਤਰ੍ਹਾਂ ਦੀਆਂ ਘਟਨਾਵਾਂ ਬਾਰੇ ਜਾਣਕਾਰੀ ਦੇਣ ਵਾਸਤੇ Road Safety Services Safer Roads team ਦੇ ਨਾਲ ਸੰਪਰਕ ਕਰਨ ਲਈ ਜਾਂ ਫਿਰ ਗੁੰਮਨਾਮ ਤੌਰ ਤੇ ਪੀਲ ਕ੍ਰਾਈਮ ਸਟਾਪਰਸ ਨੂੰ ਕਾਲ ਕਰਕੇ ਜਾਣਕਾਰੀ ਦੇਣ ਦੀ ਅਪੀਲ ਕੀਤੀ ਗਈ ਹੈ। ਜੰਗਲੀ ਅੱਗਾਂ ਦੇ ਮੱਦੇਨਜ਼ਰ ਐਲਬਰਟਾ ਵੱਲੋਂ ਪਾਬੰਦੀਆਂ ਲਾਗੂ ਕਰ ਦਿੱਤੀਆਂ ਗਈਆਂ ਨੇ। ਸੋਕੇ ਵਾਲੀ ਸਥਿਤੀ ਕਾਰਨ ਅਧਿਕਾਰੀਆਂ ਨੂੰ ਵਧੇਰੇ ਅੱਗਾਂ ਲੱਗਣ ਦਾ ਖਦਸ਼ਾ ਸਤਾ ਰਿਹਾ ਹੈ। ਇਸ ਤੋਂ ਪਹਿਲਾਂ ਕੁਝ ਇਲਾਕੇ ਖਾਲੀ ਕਰਨ ਦੇ ਵੀ ਹੁਕਮ ਜਾਰੀ ਕੀਤੇ ਗਏ ਸਨ। ਜੰਗਲਾਤ ਅਤੇ ਪਾਰਕਾਂ ਦੇ ਮੰਤਰੀ ਟੌਡ ਲੈਵੋਨ ਅਤੇ ਅਲਬਰਟਾ ਵਾਈਲਡ ਫਾਇਰ ਸੂਚਨਾ ਅਧਿਕਾਰੀ ਨੇ ਅਲਬਰਟਾ ਵਿੱਚ ਮੌਜੂਦਾ ਜੰਗਲੀ ਅੱਗ ਗਤੀਵਿਧੀਆਂ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ। ਅਲਬਰਟਾ ਵੱਲੋਂ ਜੰਗਲੀ ਅੱਗਾਂ ਦੇ ਮੱਦੇਨਜ਼ਰ ਕੁਝ ਪਾਬੰਦੀਆਂ ਦਾ ਐਲਾਨ ਕੀਤਾ ਗਿਆ ਹੈ। ਐਮਰਜੈਂਸੀ ਅਧਿਕਾਰੀ ਆਉਣ ਵਾਲੇ ਹਫ਼ਤਿਆਂ ਵਿੱਚ ਬਹੁਤ ਜ਼ਿਆਦਾ ਸਾਵਧਾਨੀ ਵਰਤਣ ਦੀ ਅਪੀਲ ਕਰ ਰਹੇ ਨੇ। ਪ੍ਰੋਵਿੰਸ ਵੱਲੋਂ ਜੰਗਲੀ ਖੇਤਰ ਵਿੱਚ ਅੱਗ ਉੱਪਰ ਪਾਬੰਦੀ ਲਗਾਈ ਗਈ ਹੈ। ਕੈਲਗਰੀ ਦੇ ਜੰਗਲ ਸੁਰੱਖਿਆ ਜ਼ੋਨ ਨੂੰ ਛੱਡ ਕੇ ਕੈਂਪਿੰਗ ਖੇਤਰਾਂ ਸਮੇਤ ਜਨਤਕ ਜ਼ਮੀਨਾਂ ਤੇ ਹੁਣ ਬਾਹਰੀ ਅੱਗਾਂ ਦੀ ਮਨਾਹੀ ਹੈ। ਦੱਸਣਯੋਗ ਹੈ ਕਿ ਐਲਬਰਟਾ ਵਿੱਚ ਸਰਦੀਆਂ ਦੇ ਮੌਸਮ ਵਿੱਚ ਘੱਟ ਬਰਫ਼ਬਾਰੀ ਜਾਂ ਬਰਫ਼ ਦੀ ਮੋਟੀ ਪਰਤ ਨਾ ਹੋਣ ਕਾਰਨ ਜ਼ਮੀਨ ਵਿੱਚ ਨਮੀ ਦੀ ਘਾਟ ਹੈ ਅਤੇ ਸੋਕੇ ਵਾਲੀ ਸਥਿਤੀ ਵਧੇਰੇ ਹੈ। ਬੀਤੇ ਵੀਰਵਾਰ ਤੱਕ ਸੂਬੇ ਭਰ ਵਿੱਚ 50 ਜੰਗਲੀ ਅੱਗਾਂ ਬਲ ਰਹੀਆਂ ਸਨ। ਇਨ੍ਹਾਂ ਵਿੱਚੋਂ 4 ਦੇ ਸੰਭਾਵਿਤ ਸੀਮਾਵਾਂ ਤੋਂ ਵਧਣ ਦੀ ਉਮੀਦ ਨਹੀਂ ਹੈ ਅਤੇ 46 ਨੂੰ ਹੁਣ ਨਿਯੰਤਰਣ ਵਿੱਚ ਹੋਣ ਵਜੋਂ ਸ਼੍ਰੇਣੀਬੱਧ ਕੀਤਾ ਗਿਆ ਹੈ। ਜੰਗਲੀ ਅੱਗ ਦੇ ਕਾਰਨ ਕੁਝ ਲੋਕਾਂ ਨੂੰ ਅਸਥਾਈ ਤੌਰ ਤੇ ਘਰ ਖਾਲੀ ਕਰਨੇ ਪਏ ਨੇ ਅਤੇ ਸੈਂਕੜੇ ਲੋਕਾਂ ਨੂੰ ਇੱਕ ਪਲ ਦੇ ਨੋਟਿਸ ਤੇ ਆਪਣੇ ਘਰ ਛੱਡਣ ਲਈ ਨੋਟਿਸ ਦਿੱਤਾ ਗਿਆ ਹੈ। ਐਲਬਰਟਾ ਵਿੱਚ ਜੰਗਲੀ ਅੱਗ ਨੇ ਇਸ ਸੀਜ਼ਨ ਵਿੱਚ ਹੁਣ ਤੱਕ 755 ਹੈਕਟੇਅਰ ਤੋਂ ਵੱਧ ਜੰਗਲਾਂ ਨੂੰ ਸਾੜ ਦਿੱਤਾ ਹੈ, ਜਦਕਿ ਪਿਛਲੇ ਸਾਲ ਇਸ ਸਮੇਂ ਤੱਕ ਇਹ 440 ਹੈਕਟੇਅਰ ਸੀ।
Over the past week, Alberta had several active wildfires classified as out of control at various points in time, reinforcing the need for collective action on behalf of Albertans. We must all do our part to prevent human-caused wildfires and protect our communities and forests in the coming weeks. Protecting the lives of Albertans has always been and will continue to be our number one priority. Let's talk about why everyone should consider downloading the Wildfire, Fire Ban, and Alberta Emergency apps. These apps are the most up-to-date information that every Albertan has at their fingertips to keep them informed or answer any questions they may have. If you'd prefer to look it up on your desktop computer, that works too.
This past week, we had communities who received evacuation alerts. Please know that Alberta Wildfire is working very closely with local municipalities to contain and suppress these wildfires before they create a necessity to evacuate. We will continue to coordinate with local authorities, and we strongly urge you to stay vigilant and follow all local advisories and orders should they occur. Alberta Wildfire personnel, municipal firefighters, and regular everyday Albertans have done an excellent job responding to wildfires throughout the province. And Alberta's government continues to add more firefighters to its ranks every week, enhancing our response capacity as we move further into the 2024 wildfire season.
Province ਵਿੱਚ ਉੱਤਰੀ ਹਿੱਸਿਆਂ ਵਿੱਚ ਨਵੀਂ ਜੰਗਲੀ ਅੱਗ ਦੇ ਭੜਕਣ ਦਾ ਖਤਰਾ ਸਭ ਤੋਂ ਵੱਧ ਹੈ। ਇਸ ਵਿੱਚ ਫੋਰਟ ਮੈਕਮਰੇ, ਲੈਕਲਾ ਬੀਚ ਅਤੇ ਸਲੇਵ ਲੇਕ ਆਦਿ ਇਲਾਕਿਆਂ ਨੂੰ ਉੱਚ ਜੋਖਮ ਵਾਲੇ ਦਰਜੇ ਵਿੱਚ ਰੱਖਿਆ ਗਿਆ ਹੈ। ਅੱਗ ਹਜੇ ਵੀ ਕਾਬੂ ਤੋਂ ਬਾਹਰ ਹੁੰਦੀ ਜਾ ਰਹੀ ਹੈ ਅਤੇ ਜ਼ਮੀਨੀ ਅਮਲੇ ਹਵਾਈ ਟੈਂਕਰਾਂ ਅਤੇ ਹੈਲੀਕਾਪਟਰਾਂ ਦੀ ਮਦਦ ਨਾਲ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਸਰਕਾਰੀ ਸਦਨ ਦੇ ਨੇਤਾ ਸਟੀਵਨ ਮੈਕਕਿਨਨ ਨੇ 2024 ਫੈਡਰਲ ਬਜਟ ਵਿੱਚ ਉਪਾਵਾਂ ਦੀ ਚਰਚਾ ਕੀਤੀ, ਜਿਸ ਵਿੱਚ ਜਨਤਕ ਜ਼ਮੀਨਾਂ ਨੂੰ ਰਿਹਾਇਸ਼ ਵਿੱਚ ਤਬਦੀਲ ਕਰਨ ਲਈ ਨਿਵੇਸ਼ ਸ਼ਾਮਿਲ ਨੇ। ਸਰਕਾਰ ਦਾ ਟੀਚਾ ਜਨਤਕ ਜ਼ਮੀਨਾਂ ਲਈ ਆਪਣੀ ਨਵੀਂ ਯੋਜਨਾ ਰਾਹੀਂ 2.5 ਲੱਖ ਘਰ ਬਣਾਉਣ ਦਾ ਹੈ। ਇਹ ਸਾਈਟਾਂ ਦੀ ਪਛਾਣ ਕਰਨ ਲਈ ਸੰਘੀ ਮਲਕੀਅਤ ਵਾਲੀਆਂ ਜ਼ਮੀਨਾਂ ਦੀ ਸਮੀਖਿਆ ਕਰੇਗਾ ਤੇ ਘੱਟ ਵਰਤੋਂ ਵਾਲੀਆਂ ਜਨਤਕ ਜ਼ਮੀਨਾਂ ਤੇ ਵੀ ਨਿਰਮਾਣ ਕਰੇਗਾ ਅਤੇ ਨਾਲ ਹੀ ਨਵੀਆਂ ਜ਼ਮੀਨਾਂ ਨੂੰ ਵੀ ਹਾਸਲ ਕਰੇਗਾ। ਸਰਕਾਰ ਰਾਸ਼ਟਰੀ ਰੱਖਿਆ ਵਿਭਾਗ ਦੀ ਮਲਕੀਅਤ ਵਾਲੀਆਂ ਜਾਇਦਾਦਾਂ ਤੇ ਘਰ ਬਣਾਉਣ ਦੀ ਵੀ ਯੋਜਨਾ ਬਣਾ ਰਹੀ ਹੈ। ਸਰਕਾਰ ਨੇ ਆਪਣੇ 2024 ਦੇ ਫੈਡਰਲ ਬਜਟ ਦੇ ਰਾਹੀਂ ਵੀ ਹਾਊਸਿੰਗ ਨੂੰ ਤਰਜੀਹ ਦਿੱਤੀ ਹੈ। ਸਰਕਾਰ ਦਾ ਕਹਿਣਾ ਹੈ ਕਿ 2031 ਤੱਕ ਲੱਖਾਂ ਘਰ ਬਣਾਏ ਜਾਣਗੇ ਤਾਂ ਜੋ ਬੇਘਰੇ ਲੋਕਾਂ ਨੂੰ ਸਹਾਰਾ ਮਿਲ ਸਕੇ ਤੇ ਘਰ ਅਖਵਾਉਣ ਵਾਸਤੇ ਉਹਨਾਂ ਦੇ ਸਿਰ ਤੇ ਇੱਕ ਛੱਤ ਹੋਵੇ। ਆਟਵਾ ਵਿੱਚ ਇੱਕ ਨਿਊਜ਼ ਕਾਨਫਰੰਸ ਦੇ ਦੌਰਾਨ ਨੇਤਾ ਸਟੀਵਨ ਮੈਕਿਨਨ ਨੇ 2024 ਦੇ ਸੰਘੀ ਬਜਟ ਵਿੱਚ ਉਪਾਵਾਂ ਬਾਰੇ ਚਰਚਾ ਕੀਤੀ ਹੈ। ਸਰਕਾਰ ਬਜਟ 2024 ਰਾਹੀਂ ਅਜਿਹੇ ਭਾਈਚਾਰਿਆਂ ਦਾ ਨਿਰਮਾਣ ਕਰ ਰਹੀ ਹੈ ਜਿੱਥੇ ਹਰ ਪਰਿਵਾਰ ਤਰੱਕੀ ਕਰ ਸਕਦਾ ਹੈ। ਨੇਤਾ ਨੇ ਐਲਾਨ ਕਰਦਿਆਂ ਕਿਹਾ ਹੈ ਕਿ ਸਰਕਾਰ ਰਿਹਾਇਸ਼ੀ ਉਦੇਸ਼ਾਂ ਲਈ ਜਨਤਕ ਜ਼ਮੀਨ ਦੀ ਵਰਤੋਂ ਯੋਜਨਾ ਨੂੰ ਉਜਾਗਰ ਕਰ ਰਹੀ ਹੈ, ਜਿਸ ਵਿੱਚ 2031 ਤੱਕ 2.5 ਲੱਖ ਨਵੇਂ ਘਰ ਬਣਾਏ ਜਾਣਗੇ। ਇਸ ਦੌਰਾਨ ਉਹਨਾਂ ਨੇ ਯੋਜਨਾ ਸੰਬੰਧੀ ਜਾਣਕਾਰੀ ਦਿੰਦਿਆਂ ਕੀ ਕਿਹਾ, ਆਓ ਸੁਣਦੇ ਹਾਂ।
We're here to highlight a key feature of this budget's ambitious initiative for housing. It's called the Public Lands for Homes Plan. Let me give you a brief overview, and it's so appropriate that we've chosen this incredible Le Village des Riverains, Water Ridge Village, because it's tangible proof of what can happen when will and means come together. Simply put, we will take action so that homes are built on public lands throughout the country, including right here in the National Capital Region and in Ottawa. Under our plan, we will unlock 250,000 new homes by 2031 by using all tools available to convert public lands to housing. That could mean converting unused or underused federal office towers or parking lots into residential housing. We are also committed to working with Canada Post so it can prioritize leasing or divestment of post office properties and lands with high potential for housing.
We will examine national defense lands, and Marie-France will talk a little bit about that in a moment, throughout the country to see where they can be redeveloped so that they are suitable for both military and civilian residential use. And of course, we know this is former DND land right here that we're standing on. And we'll be renovating and building new housing for Canadian Armed Forces personnel on bases.
ਜ਼ਿਕਰਯੋਗ ਹੈ ਕਿ 16 ਅਪ੍ਰੈਲ ਨੂੰ ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਨੇ ਬਜਟ ਪੇਸ਼ ਕੀਤਾ ਸੀ ਤੇ ਇਸ ਵਿੱਚ ਉਹਨਾਂ ਨੇ ਹਾਊਸਿੰਗ ਦੇ ਮੁੱਖ ਯੋਜਨਾ ਬਾਰੇ ਵੀ ਜਾਣਕਾਰੀ ਸਾਂਝੀ ਕੀਤੀ ਸੀ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦਾ ਕਹਿਣਾ ਹੈ ਕਿ ਸਰਕਾਰ 1 ਲੱਖ ਘਰ ਹੁਣ ਤੱਕ ਬਣਾ ਚੁੱਕੀ ਹੈ ਤੇ 2.5 ਲੱਖ ਹੋਰ ਨਵੇਂ ਘਰ ਬਣਾਏ ਜਾਣਗੇ, ਜਿਸ ਤਹਿਤ ਬੇਆਸਰਾ, ਬੇਘਰੇ, ਬਜ਼ੁਰਗ, ਨੌਜਵਾਨ ਅਤੇ ਹਰ ਵਰਗ ਦੇ ਲੋਕਾਂ ਦੇ ਸਿਰ ਦੇ ਉੱਤੇ ਇੱਕ ਛੱਤ ਹੋਵੇਗੀ। ਇਸ ਤੋਂ ਇਲਾਵਾ ਵਿਦਿਆਰਥੀਆਂ ਵਾਸਤੇ ਵੀ ਯੂਨੀਵਰਸਿਟੀ ਅਤੇ ਕਾਲਜਾਂ ਦੇ ਲਾਗੇ ਹੀ ਅਪਾਰਟਮੈਂਟ ਬਣਾਏ ਜਾਣਗੇ ਤਾਂ ਜੋ ਉਹਨਾਂ ਦੀ ਪੜ੍ਹਾਈ ਵਿੱਚ ਕਿਸੇ ਤਰ੍ਹਾਂ ਦਾ ਕੋਈ ਵਿਘਨ ਨਾ ਪੈ ਸਕੇ। ਅੱਜ ਦੇ Canada news bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਸੂਰਜ ਗ੍ਰਹਿਣ ਲੱਗਣ ਤੋਂ ਬਾਅਦ ਅੱਖਾਂ ਦੇ ਨੁਕਸਾਨ ਦੇ ਕਈ ਮਾਮਲੇ ਆਏ ਸਾਹਮਣੇ। 8 ਅਪ੍ਰੈਲ ਨੂੰ Canada ਦੇ ਵਿੱਚ ਲੱਗਿਆ ਸੀ ਪੂਰਨ ਸੂਰਜ ਗ੍ਰਹਿਣ। Canada ਸਰਕਾਰ ਨੇ ਵੱਡੀ ਗਿਣਤੀ 'ਚ ਵਿਜ਼ਟਰ ਵੀਜ਼ੇ ਕੀਤੇ ਜਾਰੀ, ਹੁਣ ਝੱਲਣੀ ਪੈ ਰਹੀ ਹੈ ਵੱਡੀ ਮੁਸੀਬਤ। ਟਿਕਟਾਂ ਦੀ ਧੋਖਾਧੜੀ ਮਾਮਲੇ ਦੇ ਵਿੱਚ ਪੁਲਿਸ ਨੇ ਦੂਜੇ ਵਿਅਕਤੀ ਦੀ ਤਸਵੀਰ ਕੀਤੀ ਜਾਰੀ। ਇਸ ਤੋਂ ਪਹਿਲਾਂ ਪੰਜਾਬੀ ਨੌਜਵਾਨ ਤੇ ਲੱਗੇ ਸਨ ਧੋਖਾਧੜੀ ਕਰਨ ਦੇ ਦੋਸ਼। 30 ਤੋਂ ਵੱਧ ਡਰਾਈਵਿੰਗ ਦੇ ਦੋਸ਼ਾਂ ਹੇਠ ਪੰਜਾਬੀ ਮੂਲ ਦਾ ਵਿਅਕਤੀ ਗ੍ਰਿਫਤਾਰ। ਪੁਲਿਸ ਨੇ ਡਰਾਈਵਿੰਗ ਕਰਨ ਵਾਲੇ ਅਪਰਾਧੀ ਨੂੰ ਉਮਰ ਭਰ ਲਈ ਲਗਾਈ ਸੀ ਪਾਬੰਦੀ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।